ਕਹਿੰਦੇ ਜੀ ਅਸੀਂ ਇਨਕਲਾਬੀ ਹੈ। ਲੋਕਾਂ ਨੇ ਸਮਝਿਆ ਕਿ ਇਸ ਪਤਾ ਨਹੀਂ ਕਿੱਡਾ ਕੁ ਬੜਾ ਇਨਕਲਾਬ ਲੈ ਕੇ ਆ ਰਹੇ, ਵੋਟਾਂ ਪਾਤੀਆਂ। ਹੁਣ ਲੋਕ ਘਰਾਂ ਦੇ ਵਿੱਚ ਵੜ ਵੜ ਕੇ ਆਪਣੇ ਮੂੰਹ ਪਰ ਚਪੇੜਾਂ ਮਾਰਦੇ ਵੀ ਕਿਹੜੇ ਟਾਈਮ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੋਟਾਂ ਪਾਤੀਆਂ। ਆ ਝੂਠਾ ਭਗਵੰਤ ਮਾਨ, ਤੁਸੀਂ ਮੈਨੂੰ ਦੱਸੋ, ਕੋਈ ਕੰਮ ਇਹਨੇ ਕਰਿਆ 3 ਸਾਲ ਦੇ ਵਿੱਚ? ਇੱਕ ਵੀ ਕੰਮ ਨਹੀਂ ਗਿਣਾ ਸਕਦਾ ਜਿਹੜਾ ਕੀਤਾ ਹੋਵੇ। ਪਰ ਇੱਕ ਕੰਮ ਕਰਿਆ, ਦੂਆ ਵਿਆਹ ਕਰਾ ਲਿਆ ਬਾਈ। ਹੋਰ ਕੋਈ ਕੰਮ ਨਹੀਂ ਕਰਿਆ। ਪੁਰਾਣੀ ਘਰ ਵਾਲੀ ਛੱਡਤੀ, ਅਨਾਥ ਕਰਤੇ ਬੱਚੇ ਤੇ ਦੂਸਰਾ ਵਿਆਹ ਕਰਾ ਲਿਆ ਆਪਣਾ। ਪੰਜਾਬ ਦਾ ਸੱਭਿਆਚਾਰ ਵਿਗਾੜਤਾ ਇਹਨਾਂ ਨੇ। ਜਿਹੜਾ ਦੇਖਦਾ ਕੋਈ ਦੂਸਰਾ ਕਰਾਉਂਦਾ, ਕੋਈ ਤੀਸਰਾ, ਕੋਈ ਪਹਿਲਾ। ਆਮ ਆਦਮੀ ਪਾਰਟੀ ਵਾਲੇ ਵਿਆਹ ਕਰਾਉਣ ਪਰ ਲੱਗੇ ਹੋਏ। ਤੇ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਸ਼ਾਮ ਨੂੰ ਦਾਰੂ ਪੀ ਕੇ ਬੰਦਾ ਆਉਂਦਾ, ਘਰ ਵਾਲੀ ਨੂੰ ਕਹਿੰਦਾ, "ਦੇਖ ਲੈ, ਮੈਂ ਤੇਰੇ ਨਾਲ ਭਗਵੰਤ ਮਾਨ ਵਾਲੀ ਕਰੂੰਗਾ।" ਉਹ ਕਹਿੰਦੀ, "ਖੜ ਜਾ ਦਾਦੇ ਮੋੜੇ, ਮੈਂ ਤੈਨੂੰ ਸੈੱਟ ਕਰਦੀ ਆ, ਤੈਨੂੰ ਕਰਾਂਦੀ ਭਗਵੰਤ ਮਾਨ ਵਾਲੀ।" ਉਹਨਾਂ ਨੇ ਕੁੱਟਣਾ ਪੈਂਦਾ। ਇਹਨਾਂ ਦੇ ਵੀ ਪਾਥੀਆਂ ਵੱਜਣੀਆਂ ਪਿੰਡਾਂ ਦੇ ਵਿੱਚ, ਤੁਸੀਂ ਮੇਰੀ ਗੱਲ ਯਾਦ ਰੱਖਿਓ। ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਇਹ ਲੁੱਟ ਰਹੇ ਆ ਤੇ ਪੰਜਾਬ ਨੂੰ ਕੁੱਟ ਰਹੇ ਆ, ਪੰਜਾਬ ਦੀ ਅਰਥ ਵਿਵਸਥਾ ਤਹਿਸ ਨਹਿਸ ਕਰਤੀ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਤੇ ਇਹਨਾਂ ਦੇ ਘਰ ਭਰ ਰਹੇ ਆ, ਇਹ ਅਮੀਰ ਹੁੰਦੇ ਜਾ ਰਹੇ ਆ। ਕੋਈ ਕਿਸੇ ਵਰਕਰ ਦੀ ਪੁੱਛ ਨਹੀਂ, ਕੋਈ ਲੀਡਰ ਦੀ ਪੁੱਛ ਨਹੀਂ, ਸਿਰਫ ਕੇਜਰੀਵਾਲ ਦੀ ਚੱਲਦੀ ਹੈ, ਹੋਰ ਕੋਈ ਕਿਸੇ ਨੂੰ ਨਹੀਂ ਪੁੱਛਦਾ। ਇਹ ਭਗਵੰਤ ਮਾਨ, ਕੇਜਰੀਵਾਲ ਤੇ ਉਧਰ ਬੀਜੇਪੀ ਵਾਲੇ, ਵਰਕਰ ਦੀ ਕੋਈ ਪੁੱਛ ਨਹੀਂ। ਮੈਂ ਪਿਛਲੇ ਪ੍ਰੋਗਰਾਮ 'ਚ ਗੱਲ ਸੁਣਾ ਕੇ ਆਇਆ ਇੱਕ, ਆ ਮੈਨੂੰ ਜੀਰਾ ਕਹਿਣ ਲੱਗ ਜਾਂਦਾ, ਸੁਣਾ ਦੇ। ਦੋ ਕੁੱਤੇ ਆਪਸ 'ਚ ਦੋਸਤ ਹੁੰਦੇ ਆ, ਇੱਕ ਜੱਟ ਦਾ ਕੁੱਤਾ ਤਾ, ਇੱਕ ਪੰਡਤ ਦਾ ਕੁੱਤਾ, ਰੋਜ਼ ਇਕੱਠੇ ਹੋਣਾ। ਮੈਂ ਤੁਹਾਨੂੰ ਇਹਨਾਂ ਦੇ ਸੁਣਾ ਰਿਹਾ ਗੱਲ ਕਿ ਵਰਕਰਾਂ ਦਾ, ਲੀਡਰਾਂ ਦਾ ਕਿੰਨਾ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਤੇ ਅਕਾਲੀਆਂ ਦੇ। ਤਾਂ ਦੋਵਾਂ ਨੇ ਇਕੱਠੇ ਹੋ ਕੇ ਸ਼ਾਮ ਨੂੰ ਗੱਲ ਕਰਨੀ ਵੀ ਕਿਆ ਖਾਧਾ ਅੱਜ, ਸੁਣਾ ਵੀ ਡੱਬੂ। ਡੱਬੂ ਕੁੱਤਾ ਸੀਗਾ ਜੱਟਾਂ ਦਾ। ਉਹ ਕਹਿੰਦਾ, "ਯਾਰ ਮੈਂ ਕਿਆ ਖਾਣਾ, ਅੱਜ ਫੇਰ ਮੈਨੂੰ ਉਹੀ ਲੱਸੀ ਗੇਰਤੀ ਸੁੱਕੀਆਂ ਰੋਟੀਆਂ ਪਰ, ਉਹੀ ਖਾ ਕੇ ਆਇਆ, ਬਸ ਮਾਣ ਤਾਣ ਦੇ ਬੰਨ੍ਹੇ ਬੈਠੇ ਆ, ਨਹੀਂ ਤਾਂ ਮੈਂ ਕੱਦਾ ਛੱਡ ਜਾਂਦਾ।" ਉਹਨੂੰ ਪੁੱਛਿਆ, "ਤੈਂ ਕਿਆ ਖਾਧਾ?" ਕਹਿੰਦਾ, "ਅੱਜ ਤਾਂ ਕੰਜਕਾਂ ਸੀਗੀਆਂ, ਅੱਜ ਖੀਰ ਪੂੜੇ ਬਣੇ ਸੀ, ਐਸ਼ ਕਰ ਰਹੇ ਅਸੀਂ ਤਾਂ।"
ਦੂਸਰੇ ਦਿਨ ਫੇਰ ਗੱਲ ਹੋਈ, ਤੀਸਰੇ ਦਿਨ ਫੇਰ ਗੱਲ ਹੋਈ। ਆਖਰ ਨੂੰ ਪੰਡਤ ਵਾਲਾ ਕੁੱਤਾ ਕਹਿੰਦਾ, ਯਾਰ ਐਡੇ ਕਿਹੜੇ ਮਾਣ ਤਾਣ ਦਾ ਬੰਨ੍ਹਿਆ ਬੈਠਾ, ਗੱਲ ਕਿਆ ਹੈ? ਕਹਿੰਦਾ, ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਦੋਏ ਜਾਣੀਆਂ ਲੜੀ ਜਾਂਦੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਬਸ ਕਹਿੰਦੀ ਆਹੀ ਮਾਣ ਤਾਣ ਹੈ, ਕਹਿੰਦਾ ਹੋਰ ਕੋਈ ਨਹੀਂ। ਆਹੀ ਗੱਲ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਔਰ ਵਰਕਰਾਂ ਦੀ ਹੈ, ਆਹੀ ਬੀਜੇਪੀ ਦੇ ਲੀਡਰਾਂ ਦੀ ਔਰ ਵਰਕਰਾਂ ਦੀ। ਭਾਈ ਇੱਕ ਮਾਣ ਤਾਣ ਜਿਹਾ ਹੈਗਾ ਵੀ ਸਾਡੀ ਸਰਕਾਰ ਹੈ, ਪੁੱਛਦਾ ਇਹਨਾਂ ਨੂੰ ਵੀ ਕੋਈ ਨਹੀਂ ਹੈ। ਟਿਕਟਾਂ ਦੇਣੀਆਂ ਹੋਵੇ ਤਾਂ ਅਕਾਲੀ ਦਲ ਚੋਂ ਲਿਆ ਕੇ, ਟਿਕਟਾਂ ਦੇਣੀਆਂ ਹੋਵੇ ਤਾਂ ਕਾਂਗਰਸ ਚੋਂ ਲਿਆ ਕੇ, ਇਹਨਾਂ ਦੇ ਵਰਕਰ ਨੂੰ ਕੋਈ ਨਹੀਂ ਦਿਸਦਾ। ਆ ਮੈਂ ਰਸਤੇ ਜਾ ਰਿਹਾ, 20-25 ਗੱਡੀਆਂ ਆ ਰਹੀਆਂ, ਮੂਹਰੇ ਇੱਕ ਸਿੱਖ ਮੁੰਡਾ ਖੜਾ। ਮੈਂ ਕਿਹਾ, ਇਹ ਕੌਣ ਜਾ ਰਿਹਾ? ਕਹਿੰਦੇ ਜੀ ਇਹ ਆਮ ਆਦਮੀ ਪਾਰਟੀ ਦਾ ਬਾਗੀ ਹੈ, ਅੱਗੇ ਅੰਮੀਆਂ, ਪਤਾ ਨਹੀਂ ਕਿਆ ਨਾਮ ਦੱਸਿਆ। ਇਸ ਤਰ੍ਹਾਂ ਹੁਣ ਇਹਨਾਂ ਦੇ ਬਾਗੀ ਹੋ ਰਹੇ ਆ, ਕਿਉਂਕਿ ਆਪਣੇ ਬੰਦਿਆਂ ਨੂੰ ਤਾਂ ਕਿਸੇ ਨੂੰ ਟਿਕਟ ਦੇਣੀ ਓ ਨਹੀਂ। ਇੱਥੇ ਤੁਸੀਂ ਦੇਖ ਲਓ, ਬੀਜੇਪੀ ਵਾਲੇ ਕਾਂਗਰਸ ਚੋਂ ਲਿਆਏ ਆ ਤੇ ਆਮ ਆਦਮੀ ਪਾਰਟੀ ਵਾਲੇ ਅਕਾਲੀਆਂ ਚੋਂ ਲਿਆਏ। ਆਪਣੇ ਬੰਦੇ ਇਹਨਾਂ ਦੇ ਕਾਹਦੇ ਵਾਸਤੇ ਪਿੱਛੇ ਫਿਰਦੇ ਫਿਰ? ਸੋ ਮੈਂ ਇਹਨਾਂ ਦੇ ਵਰਕਰਾਂ ਨੂੰ ਵੀ ਕਹਿਣਾ, ਅਕਾਲੀ ਦਲ ਦਾ ਕੋਈ ਬੰਦਾ ਨਹੀਂ ਖੜਾ, ਉਹਨਾਂ ਨੂੰ ਵੀ ਬੇਨਤੀ ਹੈ ਮੇਰੀ, ਮੇਰੀ ਬੀਐਸਪੀ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਆਓ ਸਾਰੇ ਜਣੇ ਇਕੱਠੇ ਹੋ। ਅੱਜ ਪੰਜਾਬ ਨੂੰ ਤੁਹਾਡੀ ਜ਼ਰੂਰਤ ਹੈ। ਪੰਜਾਬ ਲੁੱਟਿਆ ਤੇ ਕੁੱਟਿਆ ਜਾ ਰਿਹਾ ਹੈ। ਅੱਜ ਸਾਡੀ ਗੈਰਤ ਨੂੰ ਵਿਗਾੜਿਆ ਜਾ ਰਿਹਾ ਹੈ। ਤੁਸੀਂ ਇਹ ਦੇਖ ਲਓ ਕਿ ਆ ਬੀਜੇਪੀ ਵਾਲਿਆਂ ਨੇ ਕਰਤਾ ਕਿ ਏਅਰਪੋਰਟ ਪਰ ਕੋਈ ਵੀ ਸਿੱਖ ਨੌਜਵਾਨ ਗਾਤਰਾ ਪਾ ਕੇ, ਕਿਰਪਾਨ ਪਾ ਕੇ ਨਹੀਂ ਖੜ ਸਕਦਾ, ਉਹਨਾਂ ਦੀ ਨੌਕਰੀ ਨਹੀਂ ਕਰ ਸਕਦਾ। ਸਿੱਖੀ ਨੂੰ ਖਤਮ ਕਰਨ ਲੱਗੇ ਹੋਏ ਹੈ। ਕਿਸਾਨੀ ਦਾ ਉਹ ਮਾੜਾ ਹਾਲ ਕਰਤਾ ਇਹਨਾਂ ਨੇ। ਮੰਡੀਆਂ 'ਚ ਰੁਲ ਰਿਹਾ ਕਿਸਾਨ, ਰੋਣਾ ਆਉਂਦਾ ਫਸਲਾਂ ਨੂੰ ਦੇਖ ਕੇ। ਸੋਨੇ ਵਰਗਾ ਸਾਡਾ ਝੋਨਾ ਮੰਡੀਆਂ 'ਚ ਰੁਲ ਰਿਹਾ ਹੈ ਤੇ ਇਹ ਲੋਕ ਕੋਈ ਸੁਣਵਾਈ ਨਹੀਂ ਕਿਸਾਨ ਦੀ, ਨਾ ਮਜ਼ਦੂਰ ਦੀ। ਉੱਥੇ ਮਜ਼ਦੂਰ ਰੁਲ ਰਿਹਾ ਹੈ, ਉੱਥੇ ਕਿਸਾਨ ਰੁਲ ਰਿਹਾ ਹੈ ਤੇ ਇਹ ਸੁਣਵਾਈ ਕੋਈ ਨਹੀਂ ਕਰਦੇ। ਸਤਿਕਾਰਯੋਗ ਵੀਰੋ,
ਮੰਡੀ 'ਚ ਅੱਜ ਕਿਸਾਨ ਆਪਾਂ ਨੂੰ ਬੁਲਾਉਂਦੇ ਪਏ ਜੀ, ਜਾਣਾ ਆਪਾਂ।
ਮੈਂ ਇੱਥੇ ਤੁਹਾਡੀ ਮੰਡੀ 'ਚ ਵੀ ਜਾਣਾ ਅੱਜ। ਤਾਂ ਅਸੀਂ 3 ਮਹੀਨੇ ਵਾਸਤੇ ਸਰਕਾਰ ਸੰਭਾਲੀ। ਰਾਜਾ ਜੀ ਮੇਰੇ ਨਾਲ ਮੰਤਰੀ ਸੀ, ਮੈਂ ਮੁੱਖ ਮੰਤਰੀ ਸੀ। ਅਸੀਂ ਦੋਵੇਂ ਭਰਾਵਾਂ ਨੇ ਰਲ ਕੇ ਤੁਹਾਡੇ ਹਰ ਕੰਮ ਦੇ ਵਿੱਚ ਖੜੇ। ਇੱਕ ਗੱਲ ਚੱਲ ਗਈ ਸੀ ਕਿ ਕਹਿੰਦੇ ਘਰ ਘਰ ਦੇ ਵਿੱਚ ਚੱਲੀ ਗੱਲ।
ਚੰਨੀ।
ਹੋਏ ਕਿ ਨਹੀਂ ਮਸਲੇ ਹੱਲ?
ਸਰਦਾਰ Charanjit Singh Channi
ਜਿੰਦਾਬਾਦ।
ਇਸ ਤਰ੍ਹਾਂ ਹੀ ਅੱਗੇ ਨੂੰ ਕਰਨੇ ਆ।
ਬਰਨਾਲੇ ਵਾਲਿਆਂ ਦਾ ਉਲਾਂਭਾ ਵੀ ਦੱਸ।
ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ। ਮੈਂ ਤਾਂ ਗਰੀਬ ਘਰ ਚੋਂ ਪੈਦਾ ਹੋਇਆ, ਮੈਨੂੰ ਪਤਾ ਹੈ ਕਿ ਜਦ ਬੀਬੀ ਬਿਜਲੀ ਦਾ ਬਿੱਲ ਦੇ ਲੈਂਦੀ ਹੈ ਨਾ, ਫਿਰ ਚੁੱਲ੍ਹਾ ਚੌਕਾ ਚੱਲਣਾ ਔਖਾ ਹੋ ਜਾਂਦਾ ਹੈ। ਪਿੱਛੇ ਪੈਸੇ ਨਹੀਂ ਬਚਦੇ ਚਾਹ ਪੱਤੀ ਲਿਆਉਣੇ ਵਾਸਤੇ। ਮੈਂ ਸਾਰੇ ਤੁਹਾਡੇ ਬਕਾਏ ਮਾਫ ਕੀਤੇ, 1500 ਕਰੋੜ ਰੁਪਏ ਦਾ ਲੋਕਾਂ ਨੂੰ ਫਾਇਦਾ ਹੋਇਆ। ਤੁਹਾਡੇ ਪਾਣੀ ਦੇ ਬਕਾਏ ਮਾਫ ਕੀਤੇ, ਤੁਹਾਡੀ ਪਾਣੀ ਦੀਆਂ ਟੈਂਕੀਆਂ, ਜਿਹੜੀਆਂ ਪਿੰਡ ਦੀ ਟੈਂਕੀ ਹੈ, ਉਹਦਾ ਬਕਾਇਆ ਖੜਾ ਸੀ। ਹੁਣ ਅੱਗੇ ਨੂੰ ਬਿੱਲ ਵੀ ਨਹੀਂ ਆਉਂਦਾ ਪਾਣੀ ਦੀ ਟੈਂਕੀ ਦਾ, ਪੱਕੇ ਤੌਰ ਤੇ ਮਾਫ ਕਰਤਾ ਹੈ। ਆਂਗਨਵਾੜੀ ਵਾਲੀਆਂ ਬੀਬੀਆਂ, ਉਹਨਾਂ ਦੇ ਤਨਖਾਹ ਵਧਾਈ, ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਬਣਾਉਣ ਵਾਲੀਆਂ ਬੀਬੀਆਂ ਦੀ ਤਨਖਾਹ ਵਧਾਈ, ਬਜ਼ੁਰਗਾਂ ਦੀ ਪੈਨਸ਼ਨ ਵਧਾਈ। ਤੁਹਾਡੀ ਲਾਲ ਲਾਈਨ ਦੇ ਅੰਦਰ ਜਿਹੜੇ ਘਰ ਹੈ, ਉਹ ਤੁਹਾਡੇ ਨਾਮ ਹੋਣੇ ਸ਼ੁਰੂ ਕੀਤੇ, ਜਿਹੜੇ ਕਿ ਅੱਜ ਤੱਕ ਨਾਮ ਨਹੀਂ ਸੀ। ਸੋ ਹਰ ਵਰਗ ਦਾ ਫਾਇਦਾ ਕੀਤਾ। ਕਿਸਾਨਾਂ ਨੂੰ ਬਾਦਲਾਂ ਨੇ ਦਿੱਤਾ 8000, ਮਹਾਰਾਜਾ ਜੀ ਨੇ ਦਿੱਤਾ 12,000। ਮੈਂ ਤੇ ਰਾਜੇ ਦੀ ਸਰਕਾਰ ਆਈ, ਅਸੀਂ ਕਿਸਾਨਾਂ ਨੂੰ, ਇੱਥੇ ਸੁੰਡੀ ਪੈ ਗਈ ਸੀ ਨਰਮੇ ਨੂੰ, 17,000 ਰੁਪਇਆ ਮੁਆਵਜ਼ਾ ਦਿੱਤਾ ਕਿੱਲੇ ਦਾ। ਸੋ ਹਰ ਵਰਗ ਦੇ ਕੰਮ ਕੀਤੇ ਹੈ, ਇਸ ਕਰਕੇ ਮੈਂ ਤੁਹਾਡੇ ਪਾਸ ਆਇਆ। ਪੈਨਸ਼ਨ ਵਧਾਈ ਸੀ।
ਹਾਂ, ਦੱਸੋ ਇਹਨਾਂ ਨੂੰ।
ਸਾਰਾ ਕੁਝ ਲੋਕਾਂ ਨੂੰ ਪਤਾ ਹੈ, ਕਿਸੇ ਦੇ ਛੁਪਿਆ ਵਾ ਨਹੀਂ, ਐਵੇਂ ਨਹੀਂ ਤਾਂ ਅਸੀਂ ਚੰਨੇ ਨੂੰ ਉਡੀਕ ਰਹੇ ਤੇ ਬੈਠੇ। ਰਾਜਾ ਮੇਰੇ ਨਾਲ ਰਿਹਾ ਪਰਛਾਵੇਂ ਵਾਂਗੂ। ਅਸੀਂ ਦੋਵਾਂ ਨੇ ਮਿਲ ਕੇ ਹਰ ਰੋਜ਼ ਨਵਾਂ ਐਲਾਨ ਕਰਦੇ ਸੀ। ਇਸੇ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ ਕਿ ਆ ਜਿਹੜੇ ਢੋਂਗੀ ਬੰਦੇ, ਉਹ ਪਿੰਡ ਦੇ ਇਹ ਠੱਗ ਪਤਾ ਕਹੇ ਜਿਹੇ ਆ? ਪਿੰਡ ਦੇ ਵਿੱਚ ਕੁੜਤੇ ਪਜਾਮੇ ਵੇਚਣ ਵਾਲਾ ਆ ਗਿਆ, ਤਾਂ ਇੱਕ ਬੰਦਾ ਕਹਿੰਦਾ, "ਯਾਰ, ਕੁੜਤਾ ਪਜਾਮਾ ਲੈ ਲੈਂਦੇ, ਚਲੋ ਕਿੰਨੇ ਦਾ?" ਉਹਨੇ ਫਿਰ ਰੇਟ ਦੱਸਿਆ, ਕਹਿੰਦਾ, "ਵਧੀਆ ਵੀ ਹੈਗਾ।" ਕਹਿੰਦਾ, "ਫਿਕਰ ਨਾ ਕਰ ਤੂੰ," ਆਮ ਆਦਮੀ ਵਾਲਾ ਸੀਗਾ ਕੋਈ, ਕਹਿੰਦਾ, "ਫਿਕਰ ਨਾ ਕਰ, ਧੋਈਂ ਤੇ ਪਾਈਂ ਨਾ, ਪਾਈਂ ਤੇ ਧੋਈਂ ਨਾ, ਬਹੁਤ ਵਧੀਆ ਕੁੜਤਾ ਪਜਾਮਾ, ਚੱਕ।" ਉਹਨੇ ਸੋਚਿਆ, ਯਾਰ, ਮਾਵਾ ਜਿਹਾ ਹੈਗਾ, ਕੱਲ੍ਹ ਨੂੰ ਸੰਗਰਾਂਦ ਹੈ, ਗੁਰਦੁਆਰੇ ਜਾਣਾ, ਵੀ ਧੋ ਕੇ ਧੋ ਦਿੰਦੇ ਆ। ਰਾਤ ਨੂੰ ਧੋ ਕੇ ਤਾਰ ਪਰ ਪਾਤਾ, ਸਵੇਰੇ ਪਾਉਣ ਲੱਗਿਆ ਤਾਂ ਪਜਾਮੇ ਦਾ ਕੱਛਾ ਬਣਿਆ ਪਿਆ, ਉਹ ਸੁੰਗੜ ਗਿਆ। 15 ਕੁ ਦਿਨ ਬਾਅਦ ਫੇਰ ਆ ਗਿਆ, ਜਿਸ ਤਰ੍ਹਾਂ ਫੇਰ ਤੁਹਾਡੀਆਂ ਵੋਟਾਂ 'ਚ ਆ ਜਾਂਦੇ ਆ। ਕਹਿੰਦਾ, "ਕਿਉਂ ਓਏ, ਕੋਈ ਠੱਗੀ ਮਾਰ ਗਿਆ?" ਕਹਿੰਦਾ, "ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ, ਪਾਈਂ ਤੇ ਧੋਈਂ ਨਾ, ਧੋਈਂ ਤੇ ਪਾਈਂ ਨਾ, ਕਹਿੰਦਾ ਤੂੰ ਹੀ ਨਹੀਂ ਸਮਝਿਆ।" ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਹਰ ਵਾਰ ਵਾਅਦਾ ਕਰਦੇ, ਹਰ ਵਾਰ ਝੂਠੇ ਨਿਕਲਦੇ, ਲੇਕਿਨ ਫੇਰ ਕੋਈ ਨਾ ਕੋਈ ਨਵੀਂ ਗੱਲ ਬਣਾ ਕੇ ਆ ਜਾਂਦੇ ਆ। ਸੋ ਸਤਿਕਾਰਯੋਗ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਸਾਰੇ ਜਣੇ ਆਪਾਂ ਇਕੱਠੇ ਹੋਈਏ, ਏਕਤਾ ਕਰੀਏ। ਕਿਸਾਨਾਂ ਨੂੰ, ਦਲਿਤ ਵੀਰਾਂ ਨੂੰ ਬੇਨਤੀ ਕਰਦਾ ਕਿ ਦਲਿਤਾਂ ਦਾ ਦੁਸ਼ਮਣ ਜੇ ਕੋਈ ਹੈਗਾ ਤਾਂ ਇਹ ਸਰਕਾਰਾਂ। ਇਹਨਾਂ ਨੇ ਸਾਡੇ ਨਾਲ ਵਾਅਦਾ ਕਰਕੇ ਸਾਨੂੰ ਕਹਿੰਦੇ ਜੀ ਡਿਪਟੀ CM ਦਲਿਤ ਬਣਾਵਾਂਗੇ।
ਵੋਟਾਂ ਪਹਿਲੀਆਂ ਕਿਸੇ ਨੇ ਬਣਾਏ ਨਹੀਂ। ਫੇਰ ਦੁਨੀਆ ਆ ਗਿਆ, ਫੇਰ ਨਹੀਂ ਬਣਾਇਆ। ਹੁਣ ਐਮਪੀ ਦੇ ਵੇਲੇ ਫੇਰ ਆਹ ਜਿਹੜਾ ਉੱਥੇ ਤੇ ਲਪੋਟ ਸੰਖ ਆਉਂਦਾ ਕੇਜਰੀਵਾਲ, ਉਹ ਕਹਿੰਦਾ ਜੀ ਹੁਣ ਦਲਿਤ CM ਬਣਾਵਾਂਗੇ, ਫੇਰ ਨਹੀਂ ਬਣਾਇਆ। ਇਹਨਾਂ ਨੇ ਵਾਰ-ਵਾਰ ਧੋਖਾ ਦੇਣਾ ਆਪਾਂ ਨੂੰ। ਇਹਨਾਂ ਦੇ ਧੋਖੇ ਨੂੰ ਸਮਝੋ। ਆਓ ਸਾਰੇ ਜਣੇ ਇਕੱਠੇ ਹੋਈਏ। ਆ ਤੁਹਾਨੂੰ ਬਹੁਤ ਹੀ ਵਧੀਆ ਚਮਕਦਾਰ ਸਿਤਾਰਾ ਸਾਡਾ ਕੈਂਡੀਡੇਟ ਦਿੱਤੀ ਹੈ। ਇਹ ਤੁਹਾਡੀ 15-17 ਸਾਲਾਂ ਤੋਂ ਰਾਜੇ ਨਾਲ ਲੱਗ ਕੇ ਮਿਹਨਤ ਕਰ ਰਹੀ, ਤੁਹਾਡੀ ਸੇਵਾ ਕਰ ਰਹੀ ਹੈ। ਹੋਣਹਾਰ ਕੁੜੀ ਹੈ, ਪੜ੍ਹੀ ਲਿਖੀ ਹੈ, ਅਗਾਂਹ ਵਧੂ ਹੈ, ਇਹਦੇ ਸੋਚ ਹੈ, ਇਹ ਸੰਘਰਸ਼ ਕਰਦੀ ਇਹਦੀ ਆਦਤ ਹੈ, ਤੁਹਾਡੇ ਵਾਸਤੇ ਲੜੇਗੀ, ਮਰੇਗੀ, ਤੁਹਾਡੇ ਨਾਲ ਖੜੇਗੀ ਔਰ ਖੜੀ ਰਹੀ ਹੈ। ਆਓ ਇਹਨੂੰ ਆਪਾਂ ਜਿਤਾਈਏ ਤੇ ਇੱਕ ਇੱਕ ਵੋਟ ਪੰਜੇ ਨੂੰ ਪਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਏ ਹੋ ਬਹੁਤ ਵੱਡੀ ਗਿਣਤੀ ਦੇ ਵਿੱਚ। ਅੱਜ ਪ੍ਰੋਗਰਾਮ ਜ਼ਿਆਦਾ ਹੈ, ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲਣਾ, ਲੇਕਿਨ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਮੇਰੀ ਬੀਬੀ ਕਹੇ ਕਰਦੀ ਸੀ ਕਿ ਆ ਜਿਹੜਾ ਝਾੜੂ ਹੈ ਨਾ, ਇਹਨੂੰ ਖੜਾ ਕਰ ਲਓ ਤਾਂ ਕਲੇਸ਼ ਪੈ ਜਾਂਦਾ ਹੈ। ਘਰ ਵਿੱਚ ਝਾੜੂ ਨਹੀਂ ਖੜਾ ਕਰੀਦਾ। ਆਪਾਂ ਨੇ 3 ਸਾਲ ਤੇ ਪੰਜਾਬ ਦੇ ਵਿੱਚ ਝਾੜੂ ਖੜਾ ਕਰਿਆ ਵਾ, ਇਹਨੂੰ ਲੰਬਾ ਪਾਓ ਤਾਂ ਇਹ ਕਲੇਸ਼ ਖਤਮ ਹੋਣਾ ਹੈ, ਤਾਂ ਜਾ ਕੇ ਆਪਣਾ ਪੰਜਾਬ ਦਾ ਛੁਟਕਾਰਾ, ਪੰਜਾਬ ਨੇ ਤਰੱਕੀ ਪਰ ਚੱਲਣਾ ਹੈ। ਇਹ ਇੱਕ ਇੱਕ ਵੋਟ ਤੁਸੀਂ ਕਾਂਗਰਸ ਨੂੰ ਪਾਓਗੇ, ਝਾੜੂ ਨੇ ਆਪਣੇ ਆਪ ਲੰਬਾ ਪੈ ਜਾਣਾ, ਸ਼ਾਂਤੀ ਹੋ ਜਾਣੀ ਪੰਜਾਬ 'ਚ, ਨਸ਼ੇ ਵਿਕਣੇ ਬੰਦ ਹੋ ਜਾਣੇ। ਸਾਡਾ ਬੱਚਾ ਬੱਚਾ ਨਸ਼ਿਆਂ ਪਰ ਲੱਗਿਆ ਹੋਇਆ। ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ, ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਇਹਨਾਂ ਨੇ ਸਾਡੇ ਮੁੰਡਿਆਂ ਨੂੰ ਨਸ਼ੇ ਪਰ ਲਗਾ ਦਿੱਤਾ। ਆਹੀ ਭਗਵੰਤ ਮਾਨ ਕਹਿੰਦਾ ਸੀ ਨਸ਼ਾ ਖਤਮ ਕਰੂੰਗਾ, ਲੇਕਿਨ ਜਿਹੜਾ ਆਪੇ ਸ਼ਰਾਬੀ ਹੈ, ਆਪੇ ਨਸ਼ਈ ਹੈ, ਉਹ ਕਿਸੇ ਨੂੰ ਕਿਆ ਕਹਿ ਸਕਦਾ ਵੀ ਤੂੰ ਨਸ਼ਾ ਪਰ ਤੇ ਹਟ ਜਾ। ਅੱਜ ਗਲੀ ਗਲੀ ਨਸ਼ਾ ਵਿਕਣ ਲੱਗ ਗਿਆ, ਟੈਲੀਫੋਨ ਪਰ ਨਸ਼ਾ ਆ ਜਾਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਅੱਜ ਤੁਸੀਂ ਕ੍ਰਾਂਤੀਕਾਰੀ ਲੋਕ ਹੋ। ਤੁਸੀਂ ਪਹਿਲਾਂ ਵੀ ਸਰਕਾਰ ਨੂੰ ਹਰਾ ਕੇ ਨਵਾਂ ਨਿਜ਼ਾਮ ਬਦਲਿਆ ਸੀ 95 ਚ, ਅੱਜ ਫੇਰ ਸਰਕਾਰ ਨੂੰ ਹਰਾ ਕੇ ਤੁਸੀਂ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।